ਸਰ, ਕੀ ਕਾਰਵਾਈ ਹੋਈ ਹੈ ਸ਼ਹਿਰ ਦੇ ਵਿੱਚ ਲੁੱਟਾਂ ਖੋਹਾਂ ਨੂੰ ਲੈ ਕੇ, ਅਹ ਕੀ ਕਹਿਣਾ ਚਾਹੋਗੇ?
ਪਿੱਛੇ ਕਰਕੇ
ਮਿਤੀ ਪੱਚੀ ਸੱਤ ਦੋ ਹਜ਼ਾਰ ਪੱਚੀ ਨੂੰ ਮੇਵਾ ਸਿੰਘ ਨੇ ਥਾਣਾ ਸਿਟੀ ਐਸਐਚਓ ਵਨ ਮਾਨਸਾ ਪਾਸ ਆਪਣਾ ਬਿਆਨ ਲਿਖਾਇਆ ਕਿ ਉਹ ਆਪਣੇ ਕੰਮਕਾਰ ਲਈ ਮਾਨਸਾ ਆਏ ਹੋਏ ਸੀ, ਤਾਂ ਉਹਨਾਂ ਨੂੰ ਰਾਤ ਨੂੰ ਅਣਪਛਾਤੇ ਬੰਦਿਆਂ ਨੇ ਘੇਰ ਕੇ ਉਹਨਾਂ ਤੋਂ ਮੋਟਰਸਾਈਕਲ ਖੋਹ ਲਿਆ ਤੇ ਇੱਕ ਮੋਬਾਈਲ ਫੋਨ ਖੋਹ ਲਿਆ, ਜਿਸ ਤੇ ਮੁੱਖ ਅਫਸਰ ਥਾਣਾ ਸਿਟੀ ਮਾਨਸਾ ਨੇ ਵਨ ਮਾਨਸਾ ਨੇ ਉਹਨਾਂ ਦੇ ਬਿਆਨ ਤੇ ਮੁਕੱਦਮਾ ਨੰਬਰ ਇੱਕ ਸੌ ਅੱਠ ਮਿਤੀ ਪੱਚੀ ਸੱਤ ਪੱਚੀ ਤਿੰਨ ਸੌ ਸੱਤ ਬੀ ਐਨ ਐਸ ਅਧੀਨ ਦਰਜ ਕਰਕੇ ਤਫਤੀਸ਼ ਅਮਲ 'ਚ ਲਿਆਂਦੀ ਤੇ ਦੌਰਾਨੇ ਤਫਤੀਸ਼ ਇਸ ਕੇਸ 'ਚ ਚਾਰ ਜਿਹੜੇ ਦੋਸ਼ੀ ਨਾਮਜ਼ਦ ਹੋਏ। ਚਾਰਾਂ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ, ਖੋਹਿਆ ਮੋਟਰਸਾਈਕਲ ਤੇ ਜਾਂ ਮੋਬਾਈਲ ਫੋਨ ਬਰਾਮਦ ਕਰ ਲਿਆ ਗਿਆ ਹੈ। ਤਾਂ ਇਹ ਜਿਹੜੀ ਵਾਰਦਾਤ ਹੈ, ਇਹ ਪੁਲਿਸ ਨੇ ਅਠਤਾਲੀ ਘੰਟਿਆਂ ਦੇ ਅੰਦਰ ਅੰਦਰ ਟਰੇਸ ਕਰਕੇ ਸਾਰੇ ਦੋਸ਼ੀ ਜਿਹੜੇ ਉਹ ਗ੍ਰਿਫਤਾਰ ਕਰ ਲਏ ਗਏ। ਸਾਰੇ ਹਾਲਾਤ ਐਸਐਸਪੀ ਸਾਹਿਬ ਮਾਨਸਾ ਸ੍ਰੀ ਭਗੀਰਥ ਜੀ ਮੀਨਾ ਆਈਪੀਐਸ ਦੇ ਧਿਆਨ 'ਚ ਲਿਆਂਦੇ ਗਏ। ਉਹਨਾਂ ਦੀ ਦਿਸ਼ਾ ਨਿਰਦੇਸ਼ ਤੇ ਗਾਈਡਲਾਈਨ ਤੇ ਤਫਤੀਸ਼ ਜਿਹੜੀ ਇਹਨਾਂ ਮੁਕੱਦਮੇ ਚੱਲ ਰਹੀ ਹੈ, ਜੋ ਐਸਪੀ ਡੀ ਸ੍ਰੀ ਮਨਮੋਹਨ ਸਿੰਘ ਔਲਖ ਦੀ ਅਗਵਾਈ ਦੇ ਵਿੱਚ ਤਫਤੀਸ਼ ਕਰ ਰਿਹਾ। ਚਾਰੋਂ ਦੋਸ਼ੀ ਪੁਲਿਸ ਰਿਮਾਂਡ ਤੇ ਹੈ। ਇਹਨਾਂ ਨੇ ਪਹਿਲਾਂ ਹੋਰ ਕੀ ਵਾਰਦਾਤਾਂ ਕੀਤੀਆਂ ਤੇ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਕੀ ਹੈ ਤੇ ਇਹ ਆਪਸ 'ਚ ਕਿਵੇਂ ਇਕੱਠੇ ਨੇ, ਕੀ ਇਸ ਗੈਂਗ ਦੇ ਹੋਰ ਵੀ ਮੈਂਬਰ ਨੇ, ਇਸ ਬਾਰੇ ਇਹ ਤਫਤੀਸ਼ ਦੌਰਾਨ ਪਤਾ ਚੱਲੇਗਾ। ਇਸ ਦੇ ਨਾਲ ਹੀ ਇੱਕ ਵਾਰਦਾਤ ਜਿਹੜੀ ਹੈਗੀ ਆ, ਉਹ ਸਿਟੀ ਟੂ ਮਾਨਸਾ ਦੇ ਤਿੰਨ ਕੋਨੀ ਦੇ ਨੇੜੇ ਹੋਈ ਸੀ, ਜਿਹਦੇ 'ਚ ਇੱਕ ਵਿਅਕਤੀ ਜਿਹੜਾ ਹੈ ਹਰਜਿੰਦਰ ਸਿੰਘ, ਉਹਦੇ ਪਾਸੋਂ ਉਹਨੂੰ ਘੇਰ ਕੇ ਉਹਦਾ ਮੋਬਾਈਲ ਫੋਨ, ਤੀਹ ਹਜ਼ਾਰ ਰੁਪਏ ਨਗਦ ਤੇ ਉਹਦੇ documents, driver licence, PAN card, R C motorcycle ਦੀ, ਇਹ ਡਾਕੂਮੈਂਟ ਉਹਨਾਂ ਬੰਦਿਆਂ ਨੇ ਜ਼ਬਰਦਸਤੀ ਖੋਹ ਲਏ ਸੀ। ਤਾਂ ਇਸ ਮੁਕੱਦਮੇ ਦੇ ਵਿੱਚ ਥਾਣਾ city two S H O sub inspector Balvir Singh ਨੇ ਮੁਕੱਦਮਾ ਨੰਬਰ ਇੱਕ ਸੌ ਉਨਤਾਲੀ ਮਿਤੀ ਛੱਬੀ ਸੱਤ ਦੋ ਹਜ਼ਾਰ ਪੱਚੀ ਦਰਜ ਰਜਿਸਟਰ ਕਰਕੇ ਤਫਤੀਸ਼ ਏਐਸਆਈ ਯਾਦਵਿੰਦਰ ਸਿੰਘ ਵੱਲੋਂ ਅਮਲ 'ਚ ਲਿਆਂਦੀ ਗਈ, ਜਿਹਦੇ 'ਚ ਤਿੰਨ ਦੋਸ਼ੀ ਜਿਹੜੇ ਨਾਮਜ਼ਦ ਹੋਏ ਨੇ। ਤਿੰਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਖੋਹਿਆ ਹੋਇਆ ਮੋਬਾਈਲ ਤੇ ਡਾਕੂਮੈਂਟ ਜਿਹੜੇ ਆ ਬਰਾਮਦ ਕਰ ਲਏ ਗਏ ਨੇ। ਦੋਸ਼ੀ ਪੁਲਿਸ ਰਿਮਾਂਡ ਤੇ ਨੇ। ਦੋਸ਼ੀਆਂ ਨੇ ਕੀ ਕੀ ਵਾਰਦਾਤਾਂ ਕੀਤੀਆਂ ਨੇ, ਉਹਦੇ ਬਾਰੇ ਡੂੰਘਾਈ ਨਾਲ ਤਫਤੀਸ਼ ਕੀਤੀ ਜਾ ਰਹੀ ਹੈ ਤੇ ਇਹਦੇ ਨਾਲ ਜਿਹੜਾ ਹੈ ਦੋ ਮੁਕੱਦਮੇ ਜਿਹੜੇ ਸ਼ਹਿਰ ਦੇ ਵਿੱਚ ਦਰਜ ਕਰਕੇ ਲੁੱਟਾਂ ਖੋਹਾਂ ਦੇ ਸਾਰੇ ਦੋਸ਼ੀ ਅਸੀਂ ਗ੍ਰਿਫਤਾਰ ਕੀਤੇ ਨੇ ਤੇ ਬਰਾਮਦਗੀ ਵੀ ਜਿਹੜੀ ਕਰ ਲਈ ਹੈ। ਮੇਰੀ ਬੇਨਤੀ ਜਿਹੜੀ ਹੈਗੀ ਹੈ ਸ਼ਹਿਰ ਵਾਸੀਆਂ ਨੂੰ ਹੈ ਕਿ ਜਦੋਂ ਵੀ ਕੋਈ ਅਜਿਹੀ ਵਾਰਦਾਤ ਹੁੰਦੀ ਹੈ, ਉਹ ਪੁਲਿਸ ਨੂੰ ਤੁਰੰਤ ਸੂਚਨਾ ਦੇਣ ਤੇ ਨਾਲ ਹੀ ਜਿਸ ਤਰ੍ਹਾਂ ਬਾਕੀ ਹੋਰ ਕੰਮਾਂ ਕਾਰਾਂ 'ਚ ਪੁਲਿਸ ਦਾ ਸਹਿਯੋਗ ਕਰਦੇ ਨੇ, ਉਸੇ ਤਰ੍ਹਾਂ ਹੀ ਸਹਿਯੋਗ ਦਿੰਦੇ ਰਹਿਣ। ਮਾੜੇ ਅਨਸਰ ਨੂੰ ਅਸੀਂ ਬਿਲਕੁਲ ਸਿਰ ਨਹੀਂ ਚੁੱਕਣ ਦੇਣਾ। ਮਾੜੇ ਅਨਸਰ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਇਸੇ ਲੜੀ 'ਚ ਦੋ ਵਿਅਕਤੀ ਤੇ ਅਸੀਂ ਚੌਂਕੀ ਕੋਟ ਧਰਮੂ 'ਚ, ਜਿਨ੍ਹਾਂ ਨੇ ਇੱਕ ਸੁੱਤੀ ਪਈ ਔਰਤ ਦੇ ਤੁੰਗਲ ਜ਼ਬਰਦਸਤੀ ਖੋਹ ਲਏ ਸੀ, ਲਾਹ ਲਏ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ 'ਚ ਲਿਆਂਦੀ ਹੈ ਤੇ ਉਹ ਮਾਤਾ ਦੇ ਜਿਹੜੇ ਸੋਨੇ ਦੇ ਤੁੰਗਲ ਕਾਂਟੇ ਜਿਹੜੇ ਲਾਏ ਸੀ, ਉਹ ਬਰਾਮਦ ਕਰ ਲਏ ਨੇ। ਉਹ ਵੀ ਦੋਸ਼ੀ ਜਿਹੜੇ ਪੁਲਿਸ ਰਿਮਾਂਡ ਤੇ ਨੇ, ਉਹਨਾਂ ਤੋਂ ਹੀ ਪੁੱਛਗਿੱਛ ਹੋ ਰਹੀ ਹੈ ਤੇ ਉਹਨਾਂ ਕੋਲੋਂ ਵੀ ਕਈ ਅਹਿਮ ਖੁਲਾਸੇ ਜਿਹੜੇ ਹੈ ਹੋਣ ਦੀ ਸੰਭਾਵਨਾ ਹੈ। ਕਹਿਣ ਤੋਂ ਭਾਵ ਕਿ ਪਿਛਲੇ ਤਿੰਨ ਦਿਨਾਂ ਦੇ ਵਿੱਚ City one Mansa, city two Mansa ਤੇ ਸਦਰ ਮਾਨਸਾ ਚੌਕੀ ਕੋਟ ਧਰਮੋ ਪੁਲਿਸ ਨੇ ਸਬ ਡਿਵੀਜ਼ਨ ਮਾਨਸਾ ਵਿੱਚ ਕੁੱਲ ਜਿਹੜੇ ਹੈਗੇ ਆ ਨੌ ਚੋਰ ਜਾਂ ਲੁਟੇਰੇ ਜਿਹੜੇ ਹੈਗੇ ਆ ਉਹ ਗ੍ਰਿਫਤਾਰ ਕੀਤੇ ਆ ਤੇ ਉਹਨਾਂ ਤੋਂ ਤਿੰਨਾਂ ਘਟਨਾਵਾਂ ਦੇ ਵਿੱਚ ਖੋਹਿਆ ਹੋਇਆ ਮਾਲ ਉਹ ਬਰਾਮਦ ਕਰ ਲਿਆ ਗਿਆ। ਨੌ ਦੇ ਨੌ ਜਿਹੜੇ ਹੈਗੇ ਆ ਦੋਸ਼ੀ ਉਹ ਪੁਲਿਸ ਹਿਰਾਸਤ 'ਚ ਨੇ, ਰਿਮਾਂਡ ਤੇ ਨੇ, ਜਿਨ੍ਹਾਂ ਨੂੰ ਸਖਤੀ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਸਾਰੀਆਂ ਜਿਹੜੀਆਂ ਵਾਰਦਾਤਾਂ ਉਹਨਾਂ ਨੇ ਕੀਤੀਆਂ ਉਹ ਟਰੇਸ ਕਰਕੇ ਸਾਹਮਣੇ ਲਿਆਂਦੀਆਂ ਜਾਣਗੀਆਂ ਤੇ ਇਹਨਾਂ ਨੂੰ ਜਿਹੜਾ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕਰਕੇ ਸਜ਼ਾ ਦਵਾਈ ਜਾਏਗੀ।
ਇੱਕ ਮਿੰਟ ਜਨਾਬ, ਖੜੇ ਹੋ।